ਰੱਖਿਆ ਕਰੋ, ਰੱਖਿਆ ਕਰੋ, ਰੱਖਿਆ ਕਰੋ, ਰੱਖਿਆ ਕਰੋ ਗੁਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਪਾਸ ਬੇਨਤੀ ਹੈ ਕਿ ਚੌਦਾਂ ਜਨਵਰੀ ਨੂੰ, ਜੋ ਕਿ ਮਾਘੀ ਦਾ ਦਿਹਾੜਾ, ਆਪ ਜੀ ਦੇ ਸ਼ਹਿਰ ਆ ਰਹੇ ਆ ਫਗਵਾੜੇ ਵਿਖੇ, ਜੋ ਕਿ ਸਮਾਗਮ ਨੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਚੌੜਾ ਖੂਹ ਤੇ ਸੁਖਮਣੀ ਸੇਵਾ ਸੁਸਾਇਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਹੋ ਰਹੇ ਨੇ ਤੇ ਸਵਾ ਅੱਠ ਤੋਂ ਸਾਢੇ ਨੌ ਜੋ ਕਿ ਦੱਸ ਰਿਹਾ ਦਾ ਸਮਾਂ ਹੈ। ਆਪ ਸੰਗਤ ਨੂੰ ਬੇਨਤੀ ਹੈ ਕਿ ਸਮੇਂ ਸਿਰ ਪੁੱਜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੇ ਰਲ ਕੇ ਗੁਰੂ ਗੁਰੂ ਕਰਾਂਗੇ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖਿਆ ਕਰੋ।